ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਲੱਸ ਵਨ ਦੇ ਅਭਿਆਸ ਵਾਲੇ ਜਿਹੜੇ ਸਾਡੇ ਕੋਲ ਪੱਤਰ ਨੇ, ਸੰਪਾਦਕ ਨੂੰ ਪੱਤਰ, ਉਹ ਇੱਕ ਤੇ ਦੋ ਅਸੀਂ ਕਰ ਚੁੱਕੇ ਹਾਂ। ਤੀਸਰਾ ਤੇ ਚੌਥਾ ਅਸੀਂ ਅੱਜ ਕਰਾਂਗੇ ਅਭਿਆਸ 'ਚ ਦਿੱਤੇ ਹੋਏ ਪੱਤਰਾਂ ਦਾ, ਪੱਤਰ ਨੰਬਰ ਤਿੰਨ ਤੇ ਪੱਤਰ ਨੰਬਰ ਚਾਰ, ਜਿਹੜੇ ਕਿ ਅਸੀਂ ਸੰਪਾਦਕ ਨੂੰ ਲਿਖਣੇ ਨੇ। ਤੀਸਰਾ ਸਾਡਾ ਪੱਤਰ ਹੈ ਕਿ ਸਾਡੇ ਜਿਹੜੇ ਨੌਜਵਾਨ ਨੇ ਉਹਨਾਂ ਦੇ ਵਿੱਚ ਨਸ਼ਿਆਂ ਦੀ ਬਿਮਾਰੀ ਦਿਨ ਬ ਦਿਨ ਵੱਧ ਰਹੀ ਹੈ। ਮਤਲਬ ਨੌਜਵਾਨ ਜਿਹੜੇ ਨੇ ਨਸ਼ਿਆਂ ਦੀ ਵਰਤੋਂ ਬਹੁਤ ਜ਼ਿਆਦਾ ਕਰਨ ਲੱਗ ਪਏ ਨੇ। ਅਸੀਂ ਸੰਪਾਦਕ ਸਾਹਿਬ ਨੂੰ ਪੱਤਰ ਲਿਖਾਂਗੇ ਤਾਂ ਕਿ ਉਹ ਆਪਣੀ ਅਖਬਾਰ ਦੇ ਵਿੱਚ ਇਹ ਪੱਤਰ ਛਾਪਣ ਤੇ ਜਿਹਦੇ ਵਿੱਚ ਅਸੀਂ ਉਸ ਸਮੱਸਿਆ ਦਾ ਜ਼ਿਕਰ ਕਰਾਂਗੇ ਤਾਂ ਕਿ ਨੌਜਵਾਨ ਜਾਂ ਉਹਨਾਂ ਦੇ ਘਰ ਦੇ ਇਹ ਚੀਜ਼ ਪੜ੍ਹਨ ਤੇ ਉਹਨਾਂ ਨੂੰ ਠੀਕ ਗਾਈਡ ਕਰਨ ਜਾਂ ਉਹ ਨੌਜਵਾਨ ਖੁਦ ਪੜ੍ਹਨ ਤੇ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕਰਨ। ਸੋ ਸੰਪਾਦਕ ਨੂੰ ਪੱਤਰ ਲਿਖਾਂਗੇ ਕਿ ਵਿਦਿਆਰਥੀਆਂ ਵਿੱਚ ਨਸ਼ਿਆਂ ਦੀ ਵੱਧ ਰਹੀ ਵਰਤੋਂ ਬਾਰੇ ਸੰਪਾਦਕ ਨੂੰ ਪੱਤਰ ਲਿਖੋ। ਵਿਦਿਆਰਥੀਆਂ ਵੀ ਨਹੀਂ, ਨੌਜਵਾਨਾਂ ਲਿਖਦੇ ਹਾਂ। ਨੌਜਵਾਨਾਂ ਵਿੱਚ, ਉਹ 'ਚ ਵਿਦਿਆਰਥੀ ਵੀ ਆ ਗਏ, ਆਮ ਨੌਜਵਾਨ ਵੀ ਆ ਗਏ। ਨੌਜਵਾਨਾਂ ਵਿੱਚ ਨਸ਼ਿਆਂ ਦੀ ਵੱਧ ਰਹੀ ਆਦਤ ਬਾਰੇ ਸੰਪਾਦਕ ਨੂੰ ਪੱਤਰ ਲਿਖੋ। ਠੀਕ ਹੈ ਜੀ। ਸੋ ਇੱਥੇ ਉਹੀ ਕਿ ਅਸੀਂ ਪੇਪਰ 'ਚ ਲਿਖ ਰਹੇ ਹਾਂ, ਪ੍ਰੀਖਿਆ ਭਵਨ ਪਾਵਾਂਗੇ, ਪ੍ਰੀਖਿਆ ਭਵਨ, ਨਾਲ ਹੀ ਅਸੀਂ ਲਿਖਾਂਗੇ ਸ਼ਹਿਰ, ਨਾਲ ਹੀ ਅਸੀਂ ਲਿਖਾਂਗੇ ਮਿਤੀ। ਹੁਣ ਇੱਧਰ ਅਸੀਂ ਸੰਪਾਦਕ ਨੂੰ ਚਿੱਠੀ ਲਿਖ ਰਹੇ ਹਾਂ ਤੇ ਇੱਥੇ ਅਸੀਂ ਲਿਖ ਦਿਆਂਗੇ ਸੰਪਾਦਕ ਸਾਹਿਬ। ਕਿਸੇ ਵੀ ਅਖਬਾਰ ਦਾ ਨਾਮ ਲਿਖ ਲਓ, ਜਿਵੇਂ ਮੈਂ ਅਕਸਰ ਇੱਕੋ ਹੀ ਅਖਬਾਰ ਲਿਖਦੀ ਹਾਂ ਤਾਂ ਕਿ ਤੁਹਾਡੇ ਦਿਮਾਗ 'ਚ ਬੈਠ ਜਾਏ ਕਿ ਰੋਜ਼ਾਨਾ ਅਜੀਤ ਤਾਂ ਇਹ ਕਿੱਥੇ ਛਪਦੀ ਹੈ, ਜਲੰਧਰ। ਮੈਂ ਅਲੱਗ-ਅਲੱਗ ਅਖਬਾਰਾਂ ਦੇ ਨਾਂ ਇਸ ਕਰਕੇ ਨਹੀਂ ਲਿਖਦੀ ਕਿ ਜਦੋਂ ਮੈਂ ਇੱਕੋ ਹੀ ਇੱਕ ਜਾਂ ਦੋ ਨਾਮ ਜ਼ਿਆਦਾ ਵਰਤੋਂ 'ਚ ਲਿਆਉਂਦੀ ਹਾਂ ਤਾਂ ਕਿ ਤੁਹਾਡੇ ਦਿਮਾਗ 'ਚ ਬੈਠ ਜਾਏ ਕਿ ਜੇ ਅਸੀਂ ਅਜੀਤ ਲਿਖ ਰਹੇ ਹਾਂ ਤਾਂ ਜਲੰਧਰ, ਜੇ ਅਸੀਂ ਪੰਜਾਬੀ ਟ੍ਰਿਬਿਊਨ ਲਿਖ ਰਹੇ ਹਾਂ ਤਾਂ ਚੰਡੀਗੜ੍ਹ। ਠੀਕ ਹੈ ਜੀ। ਸੋ ਇਹਦੇ ਵਿੱਚ ਵਿਸ਼ਾ ਅਸੀਂ ਲਿਖਾਂਗੇ ਨੌਜਵਾਨਾਂ ਦੀ ਨਸ਼ੇ ਦੀ ਵਧ ਰਹੀ ਆਦਤ ਬਾਰੇ। ਠੀਕ ਹੈ, ਇੱਥੇ ਅਸੀਂ ਲਿਖ ਦਾਂਗੇ ਸ਼੍ਰੀਮਾਨ ਜੀ। ਇੱਥੋਂ ਅਸੀਂ ਚਿੱਠੀ ਲਿਖਣੀ ਸ਼ੁਰੂ ਕਰਨੀ ਆ। ਹੁਣ ਅਸੀਂ ਜਦੋਂ ਮੈਂ ਤੁਹਾਨੂੰ sampadak ਵਾਲੀ ਚਿੱਠੀ ਕਰਵਾਈ ਆ, sampadak ਕਿਸੇ ਅਖਬਾਰ ਦੇ sampadak ਨੂੰ ਲਿਖ ਰਹੇ ਹਾਂ, ਅਸੀਂ ਅਖਬਾਰ ਦਾ ਨਾਂ ਲਿਖ ਦਿੱਤਾ। ਸੋ sampadak ਨੂੰ ਚਿੱਠੀ ਲਿਖਣ ਲਈ ਪਹਿਲਾਂ ਅਸੀਂ ਦੋ ਤਿੰਨ ਲਾਈਨਾਂ ਦੇ ਵਿੱਚ ਉਸ ਅਖਬਾਰ ਦੀ ਪ੍ਰਸ਼ੰਸਾ ਕਰਾਂਗੇ ਜੀ, ਤੁਹਾਡੀ ਅਖਬਾਰ ਜਿਹੜੀ ਹੈ ਸਾਡੀ ਬੜੀ ਪਸੰਦੀਦਾ ਅਖਬਾਰ ਹੈ, ਸਾਡਾ ਸਾਰਾ ਪਰਿਵਾਰ ਇਸ ਅਖਬਾਰ ਨੂੰ ਬੜੇ ਸ਼ੌਕ ਨਾਲ ਪੜ੍ਹਦਾ, ਅਸੀਂ ਪਿਛਲੇ ਦਸ ਸਾਲਾਂ ਤੋਂ ਆਪ ਦੀ ਅਖਬਾਰ ਦੇ ਪਾਠਕ ਹਾਂ। ਮੈਂ ਤੁਹਾਡਾ ਧਿਆਨ ਅੱਜ ਕੱਲ੍ਹ ਦੇ ਨੌਜਵਾਨਾਂ ਦੀ ਨਸ਼ਿਆਂ ਦੀ ਵੱਧ ਰਹੀ ਆਦਤ ਵੱਲ ਦਿਵਾਉਣਾ ਚਾਹੁੰਦੀ ਹਾਂ, ਤਾਂ ਕਿ ਤੁਸੀਂ ਮੇਰਾ ਇਹ ਲੇਖ ਆਪਣੀ ਅਖਬਾਰ ਵਿੱਚ ਜ਼ਰੂਰ ਛਾਪੋ ਤੇ ਸਾਡੇ ਜਿਹੜੇ ਨੌਜਵਾਨ ਨੇ ਇਸ ਨੂੰ ਪੜ੍ਹ ਕੇ ਥੋੜ੍ਹੀ ਸਿੱਖਿਆ ਲੈ ਸਕਣ ਜਾਂ ਆਪਣੇ ਵੱਲ ਧਿਆਨ ਦੇ ਸਕਣ। ਹੁਣ ਅਸੀਂ ਅੱਗੇ ਇੰਨਾ ਲਿਖ ਕੇ, ਪ੍ਰਸ਼ੰਸਾ ਕਰਕੇ, ਆਪਣੀ ਜਿਹੜੀ ਚਿੱਠੀ ਆ ਉਹਦੇ ਬਾਰੇ ਇੱਕ ਲਾਈਨ ਲਿਖ ਕੇ ਤੇ ਅਸੀਂ ਗੱਲ ਕਰਾਂਗੇ ਕਿ ਅੱਜ ਕੱਲ੍ਹ ਜਿਹੜੇ ਨੇ ਖਾਸ ਕਰ ਜਿਹੜੇ ਹੋਸਟਲ 'ਚ ਰਹਿੰਦੇ ਵਿਦਿਆਰਥੀ ਨੇ, ਨੌਜਵਾਨ ਨੇ, ਉਹਨਾਂ ਦੇ ਵਿੱਚ ਨਸ਼ਿਆਂ ਦੀ ਜਿਹੜੀ ਆਦਤ ਹੈ ਬਹੁਤ ਜ਼ਿਆਦਾ ਵੱਧ ਰਹੀ ਹੈ। ਨਸ਼ੇ ਇੰਨੀ ਤਰ੍ਹਾਂ ਦੇ ਅੱਜ ਕੱਲ੍ਹ ਪ੍ਰਚਲਿਤ ਹੋ ਗਏ ਨੇ, ਹੁਣ ਕੋਈ ਦੋ ਚਾਰ ਨਸ਼ਿਆਂ ਵਾਲੀ ਗੱਲ ਤਾਂ ਹੈ ਨਹੀਂ, ਨਸ਼ਿਆਂ ਦੇ ਨਾਵਾਂ ਦਾ ਹੀ ਨਹੀਂ ਸਾਨੂੰ ਪਤਾ ਲੱਗਦਾ ਕਿੰਨੇ ਕੁ ਤਰ੍ਹਾਂ ਦੀਆਂ ਗੋਲੀਆਂ ਆ ਗਈਆਂ ਨੇ, ਕਿੰਨੇ ਕੁ ਤਰ੍ਹਾਂ ਦੇ ਕੈਮੀਕਲ ਨਸ਼ੇ ਆ ਗਏ ਨੇ, ਕਈਆਂ ਬਾਰੇ ਤਾਂ ਪਤਾ ਹੀ ਨਹੀਂ ਲੱਗਦਾ ਕਿ ਨਸ਼ੇ ਦੀ ਗੋਲੀ। ਸੋ ਜਿਹੜੇ ਵਿਦਿਆਰਥੀ ਨੇ, ਹੁਣ ਹੋਸਟਲ ਦੀ ਜ਼ਿੰਦਗੀ ਕਿਹੋ ਜਿਹੀ ਜ਼ਿੰਦਗੀ ਹੈ ਜਿੱਥੇ ਮਾਂ ਪਿਓ ਕੋਲ ਹੈ ਨਹੀਂ। ਸਕੂਲ ਜਾਂ ਕਾਲਜ 'ਚ ਤੁਸੀਂ ਜਿੰਨਾ ਚਿਰ ਪੜ੍ਹੇ ਓਨਾ ਚਿਰ ਤੁਸੀਂ ਅਧਿਆਪਕਾਂ ਦੀ ਸੰਗਤ ਵਿੱਚ ਹੈਗੇ ਹੋ। ਜਦੋਂ ਤੁਸੀਂ ਆਪਣੇ ਹੋਸਟਲ 'ਚ ਚਲੇ ਗਏ ਨੌਜਵਾਨ, ਤਾਂ ਉੱਥੇ ਕੀ ਹੈ, ਬੇਸ਼ੱਕ ਹੋਸਟਲ ਦੇ ਵਾਰਡਨ ਹੁੰਦੇ ਨੇ, ਪਰ ਉਹ ਇੱਕ ਇੱਕ ਬੱਚੇ ਦੇ ਇੰਨੀ ਮਿੰਟ ਮਿੰਟ ਦਾ ਪਤਾ ਤਾਂ ਨਹੀਂ ਨਾ ਲੈ ਸਕਦੇ। ਸੋ ਜ਼ਿਆਦਾਤਰ ਜਿਹੜੇ ਬੱਚੇ ਨੇ ਜਦੋਂ ਆਪਣੇ ਦੋਸਤਾਂ ਮਿੱਤਰਾਂ ਨਾਲ ਇਕੱਠੇ ਬੈਠੇ ਹੁੰਦੇ ਨੇ, ਤਾਂ ਜੇ ਇੱਕ ਦੋਸਤ ਨੂੰ ਨਸ਼ੇ ਦੀ ਆਦਤ ਹੈ ਤਾਂ ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਜਿੰਨੇ ਨਵੇਂ ਬੱਚੇ ਆਏ ਨੇ, ਜਿਨ੍ਹਾਂ ਨੇ ਹੁਣੇ-ਹੁਣੇ ਮਤਲਬ ਕੋਈ ਹੋਸਟਲ ਦੇ ਵਿੱਚ ਕਮਰਾ ਲਿਆ, ਪਹਿਲੀ ਵਾਰ ਘਰ ਤੋਂ ਬਾਹਰ ਰਹਿ ਰਿਹਾ, ਤਾਂ ਉਹਨਾਂ ਨੂੰ ਐਵੇਂ ਦੀਆਂ ਪੁੱਠੀਆਂ ਸਿੱਧੀਆਂ ਆਦਤਾਂ ਤੋਂ ਜਾਣੂ ਕਰਾਉਂਦੇ ਨੇ ਤਾਂ ਕਿ ਇਹ ਵੀ ਸਾਡੇ ਵਰਗੇ ਹੋ ਜਾਣ, ਸਾਡੇ 'ਚ ਰਲ ਜਾਣ, ਕੱਲ੍ਹ ਨੂੰ ਘੱਟੋ ਘੱਟ ਸਾਡੀ ਸ਼ਿਕਾਇਤ ਤਾਂ ਨਹੀਂ ਲਾਉਣਗੇ, ਸਾਡੇ ਬਾਰੇ ਦੱਸਣਗੇ ਤਾਂ ਨਹੀਂ ਟੀਚਰਾਂ ਨੂੰ। ਜਦੋਂ ਸਾਰੇ ਹੀ ਇੱਕੋ ਜਿਹੇ ਹੋ ਜਾਣਗੇ, ਜੇ ਕੋਈ ਬੁਰੀ ਆਦਤ ਦਾ ਇੱਕ ਬੰਦਾ ਸ਼ਿਕਾਰ ਹੈ ਤਾਂ ਜਿਹੜੇ ਨਵੇਂ ਨੇ ਅਗਰ ਅਸੀਂ ਉਹਨਾਂ ਨੂੰ ਵੀ ਨਾਲ ਆਪਣੇ ਵਰਗੇ ਬਣਾ ਲਾਂਗੇ ਤਾਂ ਉਹ ਸ਼ਿਕਾਇਤ ਲਾਉਣ ਜੋਗੇ ਨਹੀਂ ਰਹਿੰਦੇ, ਭਾਵੇਂ ਉਹ ਨਸ਼ਿਆਂ ਦੀ ਆਦਤ ਹੈ। ਜਦੋਂ ਅਸੀਂ ਇੱਕ ਬੁਰੀ ਆਦਤ ਦੇ ਵਿੱਚ ਫਸਨੇ ਹਾਂ ਨਾ, ਉਸ ਤੋਂ ਬਾਅਦ ਸਾਨੂੰ ਫਿਰ ਝੱਕਾ ਖੁੱਲ੍ਹ ਜਾਂਦਾ।
ਥੋੜ੍ਹਾ ਹੌਸਲਾ ਵੱਧ ਜਾਂਦਾ। ਫਿਰ ਨਸ਼ੇ ਵੀ ਚੱਲਣ ਦੇ, ਫਿਰ ਭੈੜੀਆਂ ਕੋੜੀਆਂ ਵੀਡੀਓਜ਼ ਦੇਖਣ ਦੇ ਵੀ ਚੱਲਣ ਦੇ, ਫਿਰ ਚੋਰੀ ਲਈ ਵੀ ਚੱਲਣ ਦੇ, ਕਿਉਂਕਿ ਜਦੋਂ ਨਸ਼ਿਆਂ ਦੀ ਸਾਨੂੰ ਆਦਤ ਪੈ ਜਾਣੀ ਹੈ, ਮਹਿੰਗੇ ਨਸ਼ੇ ਨੇ, ਜਿਹੜੇ ਵੀ ਨਸ਼ੇ ਵੇਚਣ ਵਾਲੇ ਦਲਾਲ ਹੁੰਦੇ ਨੇ, ਉਹ ਤੁਹਾਨੂੰ ਪਤਾ ਹੀ ਹੈ, ਜਦੋਂ ਉਹਨਾਂ ਨੇ ਗਾਹਕ ਬਣਾਉਣੇ ਹੁੰਦੇ ਨੇ, ਉਹ ਮੁਫਤ ਵੀ ਨਸ਼ੇ ਦੇ ਜਾਂਦੇ ਨੇ। ਉਹਨਾਂ ਨੂੰ ਪਤਾ ਹੈ ਜਦੋਂ ਇਸ ਬੱਚੇ ਨੇ ਨਸ਼ੇ ਦੇ ਚੱਕਰ 'ਚ ਪੈ ਜਾਣਾ, ਫਿਰ ਇਹਦੇ ਤੋਂ ਰਹਿ ਨਹੀਂ ਹੋਣਾ, ਫਿਰ ਇਹ ਮਹਿੰਗੇ ਵੀ ਖਰੀਦੇਗਾ। ਸੋ ਉਵੇਂ ਦੇ ਲੋਕ ਵੀ ਇਸ ਕਹਿ ਲਓ ਦਾਅ ਦੇ ਵਿੱਚ ਹੁੰਦੇ ਨੇ ਕਿ ਕਿਵੇਂ ਵੱਧ ਤੋਂ ਵੱਧ ਜਿਹੜੇ ਲੋਕ ਨੇ ਨਸ਼ੇ 'ਤੇ ਲਾਏ ਜਾਣ, ਕਿਉਂਕਿ ਉਹਨਾਂ ਦਾ ਕਾਰੋਬਾਰ ਚੱਲਦਾ। ਸੋ ਜ਼ਿਆਦਾਤਰ ਜਿਹੜੇ ਬੱਚੇ ਪਹਿਲਾਂ ਹੋਸਟਲਾਂ 'ਚ ਰਹਿ ਕੇ ਇਸ ਆਦਤ ਦਾ ਸ਼ਿਕਾਰ ਹੋ ਚੁੱਕੇ ਨੇ, ਉਹ ਨਵਿਆਂ ਨੂੰ ਵੀ ਆਪਣੇ ਨਾਲ ਰਲਾ ਰਲਾ ਲੈਂਦੇ ਨੇ, ਉਹਨਾਂ ਨੂੰ ਵੀ ਨਸ਼ਿਆਂ ਦੀ ਜਿਹੜੀ ਆਦਤ ਹੈ ਉਹ ਪਾ ਦਿੰਦੇ ਨੇ। ਇੱਕ ਤਾਂ ਇਹ ਹੋ ਗਏ ਜਿਹੜੇ ਹੋਸਟਲ 'ਚ ਰਹਿੰਦੇ ਨੇ। ਇੱਕ ਉਹ ਨੇ ਜਿਹੜੇ ਪੜ੍ਹ ਲਿਖ ਗਏ, ਪਰ ਹੁਣ ਜਾਂ ਤਾਂ ਉਹ ਬੱਚੇ ਨੇ ਜਿੱਥੇ ਉਹ ਐਡਮਿਸ਼ਨ ਲੈਣੀ ਚਾਹੁੰਦੇ ਨੇ ਉੱਥੇ ਉਹਨਾਂ ਦੀ ਐਡਮਿਸ਼ਨ ਨਹੀਂ ਹੋ ਰਹੀ, ਜਾਂ ਉਹ ਬੱਚੇ ਨੇ, ਉਹ ਨੌਜਵਾਨ ਨੇ ਜਿਹੜੇ ਪੜ੍ਹ ਕੇ ਪੜ੍ਹਾਈ ਪੂਰੀ ਕਰ ਚੁੱਕੇ, ਹੁਣ ਉਹਨਾਂ ਨੂੰ ਉਸ ਪੜ੍ਹਾਈ ਦੇ ਹਿਸਾਬ ਦੀ ਨੌਕਰੀ ਨਹੀਂ ਮਿਲ ਰਹੀ, ਤਾਂ ਉਹ ਆਪਣੀ ਇੱਕ ਟੈਨਸ਼ਨ, ਆਪਣਾ ਫਿਕਰ ਜਿਹੜਾ ਦੂਰ ਕਰਨ ਲਈ ਕਈ ਵਾਰ ਨਸ਼ਿਆਂ ਦੇ ਚੰਗੁਲ 'ਚ ਫਸ ਜਾਂਦੇ ਨੇ। ਸੋ ਉਹਨਾਂ ਦਾ ਵੀ ਚੱਕਰ ਪੈ ਜਾਂਦਾ। ਸੋ ਕਈ ਵਾਰ ਸਾਡੇ ਘਰਾਂ ਦੇ ਵਿੱਚ ਵੀ ਜਿਹੜੇ ਸਾਡੇ ਪਿਓ ਦਾਦੇ, ਉਹ ਵੀ ਅਕਸਰ ਨਸ਼ਿਆਂ ਦੇ ਵਿੱਚ ਪਏ ਹੁੰਦੇ ਨੇ, ਉਹਨਾਂ ਨੂੰ ਵੇਖ ਕੇ ਵੀ ਅੱਗੋਂ ਜਿਹੜੇ ਉਹਨਾਂ ਦੇ ਬੱਚੇ ਨੇ ਉਹ ਕਹਿੰਦੇ ਚਲੋ ਟਰਾਈ ਕਰਨ 'ਚ ਕੀ ਜਾਂਦਾ, ਅਸੀਂ ਵੀ ਅੱਜ ਥੋੜ੍ਹਾ ਜਿਹਾ ਪੀ ਕੇ ਵੇਖ ਲਈਏ। ਸੋ ਜਿਹੜੀਆਂ ਦੇਸੀ ਸ਼ਰਾਬਾਂ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਆਮ ਤੌਰ 'ਤੇ ਲੋਕਾਂ ਨੇ ਰੱਖੀਆਂ ਹੁੰਦੀਆਂ ਨੇ, ਉੱਥੋਂ ਉਹਨਾਂ ਨੂੰ ਆਦਤ ਪੈ ਜਾਂਦੀ, ਹੌਲੀ ਹੌਲੀ ਦੋਸਤਾਂ ਦੇ ਵਿੱਚ ਹੋਰ ਤਰ੍ਹਾਂ ਦੇ ਮਹਿੰਗੇ ਕੈਮੀਕਲ ਨਸ਼ੇ ਜਿਹੜੇ ਆ ਉਹਨਾਂ ਦੀ ਆਦਤ ਪੈ ਜਾਂਦੀ ਹੈ। ਸੋ ਕਹਿੰਦੇ ਜਿਹੜੀ ਇੱਕ ਕਹਾਵਤ ਹੈ ਨਾ, ਇੱਕ ਮੱਛੀ ਸਾਰੇ ਜਲ ਨੂੰ ਗੰਦਾ ਕਰ ਦਿੰਦੀ ਹੈ। ਸੋ ਜਦੋਂ ਕਿਸੇ ਇੱਕ ਬੱਚੇ ਦੀ, ਇੱਕ ਨੌਜਵਾਨ ਦੀ ਇਹੋ ਜਿਹੇ ਦੀ ਆਮਦ ਹੋ ਜਾਏ ਜਿਹੜਾ ਗਲਤ ਕੰਮਾਂ 'ਚ, ਨਸ਼ਿਆਂ 'ਚ ਪਿਆ ਹੋਇਆ, ਤਾਂ ਹੌਲੀ ਹੌਲੀ ਉਹ ਸਾਰੇ ਤਲਾਬ ਨੂੰ ਮੱਛੀ ਗੰਦਾ ਕਰਦੀ, ਉਹ ਹੌਲੀ ਹੌਲੀ ਸਾਰਿਆਂ ਨੂੰ ਉੱਦਾਂ ਦੀਆਂ ਪੁੱਠੀਆਂ ਸਿੱਧੀਆਂ ਆਦਤਾਂ ਜਿਹੜੀਆਂ ਪਾਉਣ ਦੀ ਕੋਸ਼ਿਸ਼ ਕਰਦਾ। ਸੋ ਅੱਜ ਕੱਲ੍ਹ ਸ਼ਰਾਬ, ਹੈਰੋਇਨ, ਚਰਸ, ਸਿਗਰਟ, ਭੰਗ, ਪੋਸਤ, ਸੁਲਫਾ, ਗਾਂਜਾ, ਕੋਕੀਨ, ਮੈਡਰੈਕਸ, ਐਲ ਐਸ ਡੀ, ਇਹ ਗੋਲੀਆਂ ਦੇ ਨਾਮ ਨੇ। ਸੋ ਇੱਦਾਂ ਦੇ ਬੇਅੰਤ ਨਸ਼ੇ ਨੇ ਜਿਹੜੇ ਕਿ ਹੋਂਦ ਵਿੱਚ ਹੈਗੇ ਨੇ ਬਾਜ਼ਾਰਾਂ ਦੇ ਵਿੱਚ, ਮਤਲਬ ਜਿੱਥੇ ਜਿੱਥੇ ਇਹਨਾਂ ਨੂੰ ਵੇਚਣ ਵਾਲੇ ਜਿਹੜੇ ਗਰੁੱਪ ਨੇ ਉਹ ਇਹਨਾਂ ਚੀਜ਼ਾਂ ਨੂੰ ਵੇਚਦੇ ਨੇ। ਸੋ ਹੋਰ ਵੀ ਬੜੇ ਤਰ੍ਹਾਂ ਦੀ ਨਸ਼ੇ ਵਾਲੀਆਂ ਗੋਲੀਆਂ ਵੀ ਨੇ। ਸੋ ਨੌਕਰੀ ਪੇਸ਼ਾ ਲੋਕ, ਨੌਕਰੀ ਤੋਂ ਜੀ ਬਹੁਤ ਜ਼ਿਆਦਾ ਟੈਨਸ਼ਨ ਹੈ, ਬਹੁਤ ਜ਼ਿਆਦਾ ਕੰਮ ਹੈ, ਥੋੜ੍ਹਾ ਨਸ਼ਾ ਕਰੋ ਤਾਂ ਕਿ ਦਿਮਾਗ ਰਿਲੈਕਸ ਹੋ ਜੇ, ਜਿਹੜੀ ਨੌਕਰੀ ਦੀਆਂ ਟੈਨਸ਼ਨਾਂ ਨੇ ਹੁਣ ਦਿਮਾਗ 'ਚ ਨਾ ਘੁੰਮਣ। ਐਸ ਜਿਹੜੇ ਕਈ ਤਰ੍ਹਾਂ ਦੇ ਪੰਗੇ ਨੇ, ਕੋਈ ਪੜ੍ਹਾਈ ਤੋਂ। ਅੱਛਾ, ਅੱਜ ਕੱਲ੍ਹ ਤੁਹਾਨੂੰ ਪਤਾ ਬਹੁਤੇ ਨੌਜਵਾਨ ਜਿਹੜੇ ਨੇ ਉਹ ਪੜ੍ਹ ਲਿਖ ਕੇ ਪੇਪਰ ਦੇਣ ਦੀ ਥਾਂ ਕੀ ਹੁੰਦਾ, ਕੋਈ ਨਹੀਂ ਪੜ੍ਹ ਲਾਂਗੇ, ਜਦੋਂ ਪੇਪਰ ਬਿਲਕੁਲ ਸਿਰ ਤੇ ਆ ਜਾਊਗਾ ਨਾ, ਜਦੋਂ ਕੁਛ ਦਿਨ ਰਹਿ ਜਾਣਗੇ, ਫਿਰ ਉਹ ਜਾਂ ਤਾਂ ਪਰਚੀਆਂ ਬਣਾਉਣਗੇ ਜਾਂ ਨਕਲ ਦਾ ਕੋਈ ਹੋਰ ਸਮਾਨ ਇਕੱਠਾ ਕਰਨਗੇ ਜਾਂ ਹੋਰ ਤਰ੍ਹਾਂ ਦੇ ਬੱਚਿਆਂ ਦੇ ਨਾਲ ਦੋਸਤੀ ਪਾਉਣਗੇ ਕਿ ਮੈਂ ਨਕਲ ਕਰਾ ਦੀ। ਸੋ ਕਹਿਣ ਦਾ ਮਤਲਬ ਕੀ ਕਰਨਗੇ ਉਹ, ਜਿਹੜਾ ਉਹਨਾਂ ਨੇ ਇੱਕ ਜਾਂ ਦੋ ਰਾਤਾਂ ਪਹਿਲੇ ਸਾਰਾ ਮਟੀਰੀਅਲ ਇਕੱਠਾ ਕਰਨਾ, ਹੁਣ ਇੱਕ ਜਾਂ ਦੋ ਰਾਤਾਂ ਪਹਿਲੇ ਉਹ ਇੰਨਾ ਯਾਦ ਤਾਂ ਕਰ ਨਹੀਂ ਸਕਦੇ, ਉਹ ਫਿਰ ਬਰੀਕ ਬਰੀਕ ਪਰਚੀਆਂ ਲਿਖ ਲਿਖ ਕੇ ਉਹਨਾਂ ਨੂੰ ਕਿਤੇ ਲੁਕਾਉਣ ਦਾ ਇੰਤਜ਼ਾਮ ਕਰਦੇ ਨੇ, ਕਿਸ ਤਰੀਕੇ ਨਾਲ ਅੰਦਰ ਪਰਚੀ ਲੈ ਕੇ ਜਾਣੀ ਆ ਉਹ ਸਭ। ਔਰ ਜਿਹੜਾ ਉਹਨਾਂ ਨੂੰ ਉਹ ਜਾਗਣਾ ਪੈਂਦਾ ਹੈ ਸਾਰਾ ਸਮਾਨ ਤਿਆਰ ਕਰਨ ਵਾਸਤੇ, ਉਹ ਕੀ ਕਰਦੇ ਆ, ਐਦਾਂ ਦੀਆਂ ਗੋਲੀਆਂ ਖਾਣ ਲੱਗ ਜਾਂਦੇ ਆ ਕਿ ਮੈਨੂੰ ਨੀਂਦ ਨਾ ਆਵੇ, ਮੈਂ ਆਪਣਾ ਇਹ ਕੰਮ ਪੂਰਾ ਕਰ ਲਾਂ। ਪਹਿਲੇ ਅਸੀਂ ਨੀਂਦ ਨਾ ਆਉਣ ਦੀਆਂ ਗੋਲੀਆਂ ਖਾ ਲਈਆਂ, ਮੁੜ ਕੇ ਜਦੋਂ ਚੱਕਰ ਪੈ ਗਿਆ, ਨੀਂਦ ਖਰਾਬ ਹੋ ਗਈ, ਫਿਰ ਅਸੀਂ ਨੀਂਦ ਲਿਆਉਣ ਵਾਲੀਆਂ ਗੋਲੀਆਂ ਖਾਣ ਲੱਗ ਜਾਂਦੇ ਹਾਂ ਕਿ ਹੁਣ ਅਸੀਂ ਬੇਫਿਕਰਾਂ, ਪੇਪਰ ਸਾਡਾ ਹੋ ਗਿਆ, ਹੁਣ ਨੀਂਦ ਨਹੀਂ ਆ ਰਹੀ, ਹੁਣ ਨੀਂਦ ਲਿਆਉਣ ਵਾਲੀਆਂ ਗੋਲੀਆਂ। ਸੋ ਐਸੇ ਤਰੀਕੇ ਨਾਲ ਕਈ ਕਾਰਨ ਨੇ ਜਿਹਦੇ ਨਾਲ ਨੌਜਵਾਨ ਜਿਹੜੇ ਨੇ ਨਸ਼ੇ ਦੀ ਗ੍ਰਿਫਤ ਵਿੱਚ ਆ ਜਾਂਦੇ ਨੇ। ਸੋ ਮੇਰੀ ਆਪ ਜੀ ਅੱਗੇ ਬੇਨਤੀ ਹੈ, ਅਸੀਂ ਪਹਿਰਾ ਬਣਾ ਲਾਂਗੇ ਇੱਥੇ ਕਿ ਆਪ ਜੀ ਮੇਰੀ ਇਸ ਚਿੱਠੀ ਨੂੰ ਆਪਣੀ ਅਖਬਾਰ ਦੇ ਵਿੱਚ ਜ਼ਰੂਰ ਛਾਪੋ ਤਾਂ ਕਿ ਪੜ੍ਹ ਲਿਖ ਕੇ ਜਿਹੜੇ ਨੌਜਵਾਨ ਨੇ ਇਸ ਤੋਂ ਸੇਧ ਲੈ ਸਕਣ ਤੇ ਆਪਣੇ ਆਪ ਨੂੰ ਨਸ਼ੇ ਦੇ ਨਸ਼ੇ ਦੇ ਚੰਗੁਲ ਚੋਂ ਕੱਢ ਸਕਣ ਜਾਂ ਇਸ ਚੀਜ਼ ਵੱਲ ਜੇ ਹਾਲੇ ਨਹੀਂ ਫਸੇ ਤਾਂ ਫਸਣ। ਸੋ ਇਹ ਸਾਰੀ ਅਸੀਂ ਚਿੱਠੀ ਥੋੜ੍ਹੀ ਵੱਡੀ ਹੋ ਜਾਣੀ ਹੈ। ਆ ਧੰਨਵਾਦ ਸਹਿ ਆਪ ਜੀ ਦੀ ਪਾਠਕ, ਥੱਲੇ ਅਸੀਂ ਆਪਣਾ ਨਾਮ। ਇਹ ਤੁਹਾਡੀ ਇੱਕ ਚਿੱਠੀ ਹੋ ਗਈ ਕਿ ਜਿਹੜੇ ਬੱਚਿਆਂ ਨੂੰ ਨਸ਼ੇ ਦੀ ਆਦਤ ਪੈ ਜਾਂਦੀ ਹੈ ਉਹਨਾਂ ਬਾਰੇ ਆਪਾਂ ਇੱਕ ਲੇਖ ਲਿਖ ਕੇ ਅਖਬਾਰ ਵਾਲੇ ਨੂੰ ਦੇ ਦਿੱਤਾ ਤਾਂ ਕਿ ਅਖਬਾਰ ਜਿਹੜਾ ਉਸ ਲੇਖ ਨੂੰ ਛਾਪ ਸਕੇ। ਇਹ ਸੀ ਚਿੱਠੀ ਨੰਬਰ ਤਿੰਨ ਅਭਿਆਸ ਦੇ ਵਿੱਚ। ਹੁਣ ਸਾਡੇ ਕੋਲ ਹੈ ਚਿੱਠੀ ਨੰਬਰ ਚਾਰ, ਉਹ ਹੈ ਜੀ ਝੁੱਗੀਆਂ ਝੌਂਪੜੀਆਂ ਵਾਲਿਆਂ ਦੀ ਸਮੱਸਿਆ ਬਾਰੇ sampadak ਨੂੰ ਪੱਤਰ ਲਿਖੋ। ਸੋ ਪਹਿਲੇ ਆਪਾਂ ਨਾਮ ਚੇਂਜ ਕਰ ਲਈਏ, ਝੁੱਗੀਆਂ ਝੌਂਪੜੀਆਂ ਵਾਲਿਆਂ ਦੀ ਸਮੱਸਿਆ ਬਾਰੇ। ਇਹ ਅਖਬਾਰ ਦਾ ਨਾਂ ਤਾਂ ਸਾਡਾ ਇਹੀ ਚੱਲ ਜਾਣਾ, ਵਿਸ਼ਾ ਅਸੀਂ ਮਿਟਾ ਦਿੰਦੇ ਹਾਂ, ਉੱਤੇ ਅਸੀਂ ਨਾਂ ਨਵਾਂ ਲਿਖ ਲੈਂਦੇ ਹਾਂ ਕਿ ਸਾਡੇ ਕੋਲ ਹੁਣ ਚਿੱਠੀ ਕਿਹੜੀ। ਇੱਥੇ ਅਸੀਂ ਲਿਖ ਦਿੰਦੇ ਹਾਂ ਝੁੱਗੀਆਂ ਝੌਂਪੜੀਆਂ ਵਾਲਿਆਂ ਦੀ ਸਮੱਸਿਆ ਬਾਰੇ sampadak ਨੂੰ ਪੱਤਰ।
ਦੇਖੋ, ਸਾਡੇ ਦੇਸ਼ ਵਿੱਚ ਜਿਹੜੇ ਵੱਡੇ ਵੱਡੇ ਮਹਾਨਗਰ ਨੇ, ਭਾਵੇਂ ਉਹ ਮੁੰਬਈ ਹੈ, ਭਾਵੇਂ ਉਹ ਚੇਨਈ ਹੈ, ਭਾਵੇਂ ਉਹ ਦਿੱਲੀ ਹੈ, ਕਲਕੱਤਾ ਹੈ, ਜਿਹੜੇ ਵੱਡੇ ਮਹਾਨਗਰ ਨੇ, ਉੱਥੇ ਅੱਜ ਵੀ, ਹੁਣ ਤਾਂ ਖੈਰ ਚੰਡੀਗੜ੍ਹ ਦੇ ਵਿੱਚ ਵੀ ਬਹੁਤ ਸਾਰੇ ਐਵੇਂ ਦੀਆਂ ਥਾਵਾਂ ਨੇ ਜਿੱਥੇ ਝੌਂਪੜੀਆਂ ਝੁੱਗੀਆਂ ਬਣੀਆਂ ਹੋਈਆਂ ਨੇ ਅਤੇ ਲੋਕ ਉੱਥੇ ਰਹਿ ਰਹੇ ਨੇ। ਜ਼ਿਆਦਾਤਰ ਉੱਥੇ ਕਿਹੜੇ ਲੋਕ ਹੁੰਦੇ ਨੇ? ਜ਼ਿਆਦਾਤਰ ਉੱਥੇ ਮਜ਼ਦੂਰੀ ਕਰਨ ਵਾਲੇ ਲੋਕ ਹੁੰਦੇ ਨੇ। ਪਰ ਜਿਹੜੇ ਵੱਡੇ ਵੱਡੇ ਮਹਾਨਗਰ ਨੇ, ਜਿਵੇਂ ਮੈਂ ਬੰਬਈ ਦੀ, ਦਿੱਲੀ ਦੀ ਜਾਂ ਚੇਨਈ ਦੀ ਗੱਲ ਕੀਤੀ ਹੈ, ਉੱਥੇ ਕੀ ਨੇ, ਬਹੁਤ ਸਾਰੇ ਜਿਹੜੇ ਆਪੋ ਆਪਣਾ ਕੰਮ ਕਰਦੇ ਨੇ, ਵੀ ਇੰਨੇ ਉਹ ਗਰੀਬ ਵੀ ਨਹੀਂ ਹੈਗੇ, ਪਰ ਕਿਉਂਕਿ ਉਹ ਸ਼ਹਿਰ ਦੀ ਇੰਨੀ ਵਸੋਂ ਹੈ, ਉੱਥੇ ਘਰ ਨਹੀਂ ਮਿਲ ਰਿਹਾ, ਜਾਂ ਜੇ ਕੋਈ ਮਿਲਦਾ ਤਾਂ ਉਹਦਾ ਇੰਨਾ ਜ਼ਿਆਦਾ ਕਿਰਾਇਆ ਕਿ ਅਸੀਂ ਅਫੋਰਡ ਨਹੀਂ ਕਰ ਸਕਦੇ, ਅਸੀਂ ਲੈ ਨਹੀਂ ਸਕਦੇ, ਤਾਂ ਉਹੋ ਜਿਹੇ ਵੀ ਕਾਫੀ ਲੋਕ ਕਾਰਖਾਨਿਆਂ 'ਚ ਕੰਮ ਕਰਨ ਵਾਲੇ, ਮਜ਼ਦੂਰ ਤਾਂ ਹੈ ਹੀ ਆ, ਮੰਗਤੇ ਵੀ ਉਹਨਾਂ ਦੇ ਵਿੱਚ ਹੁੰਦੇ ਆ, ਜਿਹੜੇ ਮੰਗ ਕੇ ਆਪਣਾ ਗੁਜ਼ਾਰਾ ਕਰਦੇ ਆ, ਉਹ ਵੀ ਝੁੱਗੀਆਂ ਬਣਾ ਕੇ ਰਹਿੰਦੇ ਆ। ਪਰ ਕਈ ਚੰਗੇ ਭਲੇ ਕੰਮ ਕਰਨ ਵਾਲੇ ਵੀ ਇਹਨਾਂ ਨਗਰਾਂ ਦੇ ਵਿੱਚ ਆਪਣੀਆਂ ਝੁੱਗੀਆਂ ਝੌਂਪੜੀਆਂ ਬਣਾ ਕੇ ਰਹਿੰਦੇ ਆ। ਇਹ ਲੋਕ ਕੀ ਕਰਦੇ ਆ? ਇਹ ਲੋਕ ਸ਼ਹਿਰ ਤੋਂ ਥੋੜ੍ਹੇ ਦੂਰ ਜਾਂ ਕੋਈ ਜਿਹੜੀ ਇਹੋ ਜਿਹੀ ਥਾਂ ਹੈ ਜਿਹੜੀ ਹੈ ਸਰਕਾਰੀ ਹੈ, ਪਰ ਉੱਥੇ ਬਣਿਆ ਕੁਛ ਨਹੀਂ ਹੋਇਆ, ਖਾਲੀ ਥਾਂ ਹੈ। ਪਹਿਲੇ ਇੱਕ ਦੋ ਜਣੇ ਆਪਣੀ ਝੁੱਗੀ ਪਾ ਕੇ ਉੱਥੇ ਰਹਿਣ ਲੱਗ ਜਾਂਦੇ, ਹੌਲੀ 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 ਦੋ ਤੋਂ ਚਾਰ, ਚਾਰ ਤੋਂ ਦਸ, ਦਸ ਤੋਂ ਵੀਹ ਝੁੱਗੀਆਂ ਜਿਹੜੀਆਂ ਵੱਧ ਜਾਂਦੀਆਂ ਤਾਂ ਪੂਰਾ ਇੱਕ ਮੁਹੱਲਾ ਬਣ ਜਾਂਦਾ, ਉਹ ਝੁੱਗੀਆਂ ਹੀ ਝੁੱਗੀਆਂ। ਸੋ ਬਹੁਤ ਸਾਰੇ ਇੱਦਾਂ ਦੇ ਕਾਰੋਬਾਰੀ ਲੋਕ ਵੀ ਜਿਨ੍ਹਾਂ ਦੇ ਛੋਟੇ ਛੋਟੇ ਆਪਣੇ ਕੰਮ ਨੇ, ਆਪਣੀ ਕੋਈ ਦੁਕਾਨ ਹੈ ਜਾਂ ਉਹ ਕਿਸੇ ਫੈਕਟਰੀ 'ਚ ਕੰਮ ਕਰਦੇ ਨੇ, ਤਾਂ ਉਹ ਵੀ ਉੱਥੇ ਰਹਿਣ ਲੱਗ ਜਾਂਦੇ ਨੇ। ਉਹਨਾਂ ਦਾ ਮਤਲਬ ਕੀ ਹੈ ਕਿ ਖੁੱਲ੍ਹੀ ਜਾਂ ਲਵਾਰਸ ਥਾਂ ਦੇ ਉੱਤੇ ਅਸੀਂ ਬਣਾਈ ਅਤੇ ਹੌਲੀ ਹੌਲੀ ਹੁਣ ਜਦੋਂ ਇੱਦਾਂ ਅਸੀਂ ਝੁੱਗੀ ਝੌਂਪੜੀ ਬਣਾ ਕੇ ਰਹਿੰਦੇ ਹਾਂ, ਤਾਂ ਸਾਡੀ ਜ਼ਿੰਦਗੀ ਦੇ ਵਿੱਚ ਹੁਣ ਸਾਨੂੰ ਕਿਹੜੀਆਂ ਕਿਹੜੀਆਂ ਚੀਜ਼ਾਂ ਦੀ ਜ਼ਿੰਦਗੀ ਜਿਉਣ ਵੇਲੇ ਜ਼ਰੂਰਤ ਪੈਂਦੀ, ਉਹ ਸਾਰੀਆਂ ਤਾਂ ਉੱਥੇ ਸਾਡੇ ਕੋਲ ਸੁਵਿਧਾ ਤਾਂ ਨਹੀਂ ਹੋਏਗੀ। ਬਹੁਤ ਸਾਰੀਆਂ ਚੀਜ਼ਾਂ ਨੇ, ਥਾਂ ਥਾਂ 'ਤੇ ਤੁਹਾਡੇ ਸਾਹਮਣੇ ਇਹ ਲੋਕ ਗੰਦ ਪਾਉਂਦੇ ਆ। ਜੋ ਵੀ ਇਹਨਾਂ ਨੇ ਹੁਣ ਸਾਰੇ ਦਿਨ ਦੀ ਜਿਹੜੀ ਰੂਟੀਨ ਆ, ਅਸੀਂ ਬਾਥਰੂਮ ਵੀ ਜਾਣਾ, ਅਸੀਂ ਰਸੋਈ ਦੇ ਵਿੱਚ ਖਾਣਾ ਖੂਣਾ ਵੀ ਬਣਾਉਣਾ, ਅਸੀਂ ਨਹਾਉਣਾ ਧੋਣਾ ਵੀ ਆ, ਉਹ ਸਾਰਾ ਗੰਦਾ ਪਾਣੀ ਅਸੀਂ ਬਾਹਰ ਹੀ ਖਿਲਾਰੀ ਜਾ ਰਹੇ ਹਾਂ, ਸਾਰਾ ਗੰਦ ਪਾਈ ਜਾ ਰਹੇ ਹਾਂ। ਸੋ ਜੋ ਕੁਛ ਵੀ ਅਸੀਂ ਕੁਛ ਨਾ ਕੁਛ ਤਾਂ ਖਾਣਾ ਹੀ ਆ, ਕੁਛ ਨਾ ਕੁਛ ਤਾਂ ਬਣਾਉਣਾ ਪਏਗਾ। ਉਹ ਕਿਚਨ ਦਾ ਜਿਹੜਾ ਸਾਰਾ ਵੇਸਟ ਹੈ, ਸਾਰਾ ਗੰਦ ਆ, ਉਹ ਰਹਿਣ ਸਹਿਣ ਲਈ, ਨਹਾਉਣ ਧੋਣ, ਕੱਪੜੇ ਧੋਣ, ਸਾਰੀਆਂ ਚੀਜ਼ਾਂ ਵਾਸਤੇ ਸਾਡੇ ਜੋ ਵੀ ਅਸੀਂ ਗੰਦਗੀਆਂ ਸੁੱਟਣੀਆਂ ਨੇ, ਉਹ ਅਸੀਂ ਆਲੇ ਦੁਆਲੇ ਗੰਦ ਪਾਈ ਜਾਣਾ। ਸੋ ਕਹਿਣ ਦਾ ਮਤਲਬ ਉੱਥੇ ਇਹ ਜਿਹੜੀਆਂ ਮੁੱਖ ਸੁਵਿਧਾਵਾਂ ਨੇ, ਜਿਹੜੀਆਂ ਜ਼ਰੂਰੀ ਨੇ ਬਹੁਤ, ਉਹ ਸਾਨੂੰ ਨਹੀਂ ਮਿਲਦੀਆਂ। ਤਾਂ ਉੱਥੇ ਕੀ ਹੈ, ਇਹ ਲੋਕ ਸਾਰਾ ਜਿਹੜਾ ਆਲਾ ਦੁਆਲਾ ਉਹ ਵੀ ਗੰਦਾ ਕਰ ਦਿੰਦੇ ਆ। ਹੁਣ ਜਦੋਂ ਵੈਸੇ ਵੀ ਕੋਈ ਸਾਡੇ ਦੇਸ਼ ਦੇ ਵਿੱਚ ਕੋਈ ਬਾਹਰਲਾ ਬੰਦਾ ਆਉਂਦਾ, ਕੋਈ ਫੋਰਨਰ ਆਉਂਦਾ, ਤੇ ਜਦੋਂ ਉਹ ਭਾਰਤ ਦੇ ਵਿੱਚ ਥਾਂ ਥਾਂ ਤੇ ਝੁੱਗੀਆਂ ਬਣੀਆਂ ਦੇਖਦਾ ਨਾ, ਤੇ ਉੱਥੋਂ ਹੀ ਕਹਿੰਦੇ ਇਹ ਜਿਹੜਾ ਭਾਰਤ ਦਾ ਗਰੀਬ ਦੇਸ਼ ਹੋਣ ਦਾ ਇਹਨੂੰ ਠੱਪਾ ਲੱਗਾ ਹੋਇਆ ਨਾ, ਮੋਹਰ ਲੱਗੀ ਹੋਈ ਹੈ ਵੀ ਭਾਰਤ ਇੱਕ ਗਰੀਬ ਦੇਸ਼ ਹੈ, ਇਹ ਤਦ ਤੱਕ ਨਹੀਂ ਹਟ ਸਕਦਾ ਜਦ ਤੱਕ ਸਾਡੇ ਦੇਸ਼ ਚੋਂ ਝੁੱਗੀਆਂ ਨਹੀਂ ਖਤਮ ਹੁੰਦੀਆਂ। ਜਦੋਂ ਅਗਲੇ ਨੂੰ ਸਾਡੇ ਦੇਸ਼ 'ਚ ਝੁੱਗੀਆਂ ਦਿਸਣਗੀਆਂ ਕਿਸੇ ਵੀ ਥਾਂ ਤੇ, ਤਾਂ ਗਰੀਬੀ ਤੋਂ ਅਸੀਂ ਆਪਣੇ ਮੱਥੇ ਤੋਂ ਗਰੀਬੀ ਕਿੱਦਾਂ ਮਿਟਾ ਸਕਦੇ ਹਾਂ? ਤਾਂ ਸਾਡਾ ਜਿਹੜਾ ਦੇਸ਼ ਹੈ ਗਰੀਬ ਮੰਨਿਆ ਜਾਏਗਾ, ਲੋਕਾਂ ਦੀ ਨਜ਼ਰ 'ਚ ਅਸੀਂ ਗਰੀਬ ਦੇਸ਼ ਦੇ ਵਾਸੀ ਹੀ ਮੰਨੇ ਜਾਵਾਂਗੇ। ਸੋ ਇਸ ਤਰੀਕੇ ਦਾ ਜਿਹੜਾ ਹੈ ਕੰਮ। ਹੁਣ ਕੀ ਹੈ, ਸਰਕਾਰ ਜਿਹੜੀ ਹੈ, ਕਈ ਵਾਰ ਪੁਲਿਸ ਵਾਲੇ ਜਿਹੜੇ ਆ ਉਹ ਝੁੱਗੀਆਂ ਵੱਧ ਗਈਆਂ ਜੀ, ਸਾਰਾ ਗਰਾਊਂਡ ਹੀ ਮੱਲ ਲਿਆ, ਉੱਥੇ ਝੁੱਗੀਆਂ ਪਾ ਪਾ ਕੇ ਸਾਰੇ ਰਹਿਣ ਲੱਗ ਗਏ, ਪੁਲਿਸ ਵਾਲੇ ਆ ਗਏ ਜੀ ਉਠਾਉਣ ਵਾਸਤੇ। ਤਾਂ ਕੀ ਹੈ, ਉੱਥੋਂ ਦੇ ਲੋਕਲ ਜਿਹੜੇ ਮਿਊਨਿਸਪਲ ਕਮਿਸ਼ਨਰ ਹੈ ਜਾਂ ਸਾਡਾ ਕੋਈ ਐਮ ਐਲ ਏ ਹੈ ਉਸ ਇਲਾਕੇ ਦਾ ਜਾਂ ਐਮ ਪੀ ਹੈ, ਉਹ ਫਟਾਫਟ ਆ ਕੇ ਲੋਕਾਂ ਦੀ ਮਦਦ ਲਈ ਖੜ੍ਹੇ ਹੋ ਜਾਂਦੇ, ਕਿਉਂਕਿ ਉਹਨਾਂ ਨੂੰ ਆਪਣਾ ਵੋਟ ਬੈਂਕ ਦਿਸ ਰਿਹਾ ਹੁੰਦਾ ਵੀ ਅੱਜ ਅਸੀਂ ਇਹਨਾਂ ਦੀ ਮਦਦ ਲਈ ਇੱਥੇ ਖੜ੍ਹੇ ਹੋਵਾਂਗੇ, ਇਹਨਾਂ ਨੂੰ ਇੱਥੇ ਬਚਾ ਲਵਾਂਗੇ, ਇਹਨਾਂ ਨੂੰ ਉੱਠਣਾ ਨਹੀਂ ਪਏਗਾ, ਤਾਂ ਕੱਲ੍ਹ ਨੂੰ ਇਹ ਸਾਨੂੰ ਤਾਂ ਵੋਟ ਪਾਉਣਗੇ। ਸੋ ਇੱਕ ਤਰੀਕੇ ਨਾਲ ਉਹ ਲੋਕਾਂ ਦਾ ਫਾਇਦਾ ਉਠਾਉਣ ਵਾਸਤੇ, ਗਲਤ ਗੱਲ ਵਾਸਤੇ ਵੀ ਉਹਨਾਂ ਦਾ ਸਾਥ ਦੇਣ ਲਈ ਉੱਥੇ ਜਿਹੜੇ ਆ ਪਹੁੰਚ ਜਾਂਦੇ ਆ। ਇਸੇ ਤਰ੍ਹਾਂ ਜਿਹੜੀ ਜੇ ਸਰਕਾਰ ਹੈ, ਕਈ ਵਾਰ ਕੀ ਹੈ ਕਿ ਉਹ ਉਹਨਾਂ ਲੋਕਾਂ ਨੂੰ ਜਿਹੜੀ ਪਾਣੀ ਮੁਹੱਈਆ ਕਰਾਉਣਾ ਜਾਂ ਉਹਨਾਂ ਨੂੰ ਜਿਹੜੀਆਂ ਆ ਬਣਾਉਂਦੇ ਆ ਨਾ ਬਾਥਰੂਮ ਬੂਥਰੂਮ, ਜਿਹੜੇ ਇੱਕ ਜਗ੍ਹਾ ਤੋਂ ਦੂਜੇ ਜਗ੍ਹਾ ਖਿਸਕਾਏ ਜਾ ਸਕਦੇ ਆ, ਲੋਕਾਂ ਦੇ ਵਰਤਣ ਵਾਸਤੇ ਉੱਥੇ ਬਣਾ ਦਿੰਦੇ ਆ। ਉਹ ਇੱਕ ਲੋਹੇ ਜਿਹੇ ਦਾ ਬਣਿਆ ਪੂਰਾ ਢਾਂਚਾ ਹੁੰਦਾ, ਉਹ ਰੱਖ ਦਿੰਦੇ ਆ, ਲੋਕੀ ਉਹਨੂੰ ਵਰਤਦੇ ਆ ਔਰ ਉੱਥੋਂ ਗੰਦ ਜਿਹੜੇ ਆ ਗੱਡੀਆਂ ਦੇ ਵਿੱਚ ਭਰ ਕੇ ਉੱਥੋਂ ਚਲਾ ਜਾਂਦਾ, ਫਿਰ ਉੱਥੇ ਲੋਕਾਂ ਦੇ ਵਰਤਣ ਲਈ ਉਹ ਸਾਫ਼ ਹੋ ਜਾਂਦੇ ਆ। ਸੋ ਇੱਦਾਂ ਦੀਆਂ ਸਰਕਾਰਾਂ ਇੰਤਜ਼ਾਮ ਕਰਦੀਆਂ। ਫਿਰ ਜਿਹੜੀਆਂ ਇਹੋ ਜਿਹੀਆਂ ਝੁੱਗੀਆਂ ਲੋਕੀ ਅੱਗੇ ਕਿਰਾਇਆਂ 'ਤੇ ਵੀ ਦੇ ਦਿੰਦੇ ਆ, ਈਵਨ ਕਿ ਝੁੱਗੀਆਂ ਵਿਕਦੀਆਂ ਵੀ ਆ। ਚਲੋ ਸਰਕਾਰ ਜਿਵੇਂ ਦੇਖਦੇ ਵੀ ਇਹ ਭਾਈ ਹੁਣ ਗਿਣਤੀ ਬਹੁਤ ਵੱਧ ਗਈ ਔਰ ਇਹਨਾਂ ਨੂੰ ਰਹਿੰਦਿਆਂ ਨੂੰ ਕਾਫੀ ਸਾਲ ਹੋ ਗਏ, ਹੁਣ ਇਹਨਾਂ ਨੂੰ ਉਠਾਇਆ ਨਹੀਂ ਜਾ ਸਕਦਾ, ਤਾਂ ਛੋਟੇ ਮੋਟੇ ਮਕਾਨ ਬਣਾ ਕੇ ਵੀ ਉਹਨਾਂ ਨੂੰ ਸਰਕਾਰ ਦੇ ਦਿੰਦੀ ਹੈ। ਜਿਵੇਂ ਮੋਹਾਲੀ 'ਚ ਵੀ ਕਈ ਜਗ੍ਹਾ 'ਤੇ, ਇੱਕ ਜਗ੍ਹਾ ਮੈਨੂੰ ਯਾਦ ਆ ਵੀ ਇੱਦਾਂ ਦੇ ਇੱਕ ਇੱਕ ਕਮਰੇ ਦੇ ਘਰ ਬਣੇ ਹੋਏ ਨੇ, ਜਿਹੜੇ ਭਈਏ ਇੱਦਾਂ ਝੌਂਪੜੀਆਂ ਬਣਾ ਕੇ ਰਹਿ ਰਹੇ ਸੀ, ਉਹਨਾਂ ਨੂੰ ਉਹ ਦਿੱਤੇ ਗਏ। ਪਰ ਸਰਕਾਰ ਵੱਲੋਂ ਕੀ ਸੀ, ਮੁੱਖ ਸੁਵਿਧਾਵਾਂ ਜਿਹੜੀਆਂ ਜ਼ਰੂਰੀ ਨੇ ਉਹਨਾਂ ਨੂੰ ਦਿੱਤੀਆਂ ਗਈਆਂ, ਪਰ ਉਹਨਾਂ ਨੂੰ ਉਹ ਘਰ ਰਹਿਣ ਲਈ ਦਿੱਤੇ ਗਏ ਤਾਂ ਕਿ ਨਾ ਉਹ ਉਹਨਾਂ ਨੂੰ ਵੇਚ ਸਕਦੇ ਆ ਅਤੇ ਨਾ ਉਹ ਉਹਨਾਂ ਨੂੰ ਅੱਗੇ ਕਿਰਾਏ 'ਤੇ ਦੇ ਸਕਦੇ ਆ। ਪਰ ਤੁਹਾਨੂੰ ਪਤਾ ਹੀ ਹੈ ਸਾਡੇ ਦੇਸ਼ ਵਿੱਚ ਹਰ ਕੰਮ ਹੋ ਸਕਦਾ, ਜਿੰਨੀ ਮਰਜ਼ੀ ਪਾਬੰਦੀ ਹੋਵੇ, ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਨਾ ਕੋਈ ਜੁਗਾੜ ਕਰਕੇ ਲੋਕਾਂ ਨੇ ਜਿਹੜਾ ਕੰਮ ਨਹੀਂ ਕਰ ਸਕਦੇ ਉਹਨਾਂ ਨੇ ਕਰ ਲੈਣਾ ਹੁੰਦਾ। ਸੋ ਅਸੀਂ ਕਈ ਵਾਰੀ ਉਹਦੇ 'ਚ ਫਸ ਜਾਂਦੇ ਹਾਂ ਦੁਚਿੱਤੀ ਦੇ ਵਿੱਚ ਕਿ ਅਸੀਂ ਲੋਕਾਂ ਦੀ ਮਦਦ ਲਈ ਆਵਾਜ਼ ਉਠਾਈਏ ਜਾਂ ਕਿ ਸਰਕਾਰ ਨੂੰ ਤਾਂ ਇਹਨਾਂ ਨੂੰ ਵਸਾਉਣਾ ਹੀ ਨਹੀਂ ਚਾਹੀਦਾ। ਸੋ ਕਈ ਵਾਰੀ ਨਾ ਅਸੀਂ ਆਪ ਦੁਚਿੱਤੀ 'ਚ ਹੋ ਜਾਂਦੇ ਹਾਂ, ਪਰ ਕਿਉਂਕਿ ਅਸੀਂ ਚਿੱਠੀ ਲਿਖ ਰਹੇ ਹਾਂ ਕਿ ਝੁੱਗੀਆਂ ਝੌਂਪੜਿਆਂ ਦੀ ਜਿਹੜੀ ਵਾਲੇ ਰਹਿਣ ਵਾਲੇ ਆ, ਉਹਨਾਂ ਦੀ ਮੁਸੀਬਤ ਬਾਰੇ ਸਰਕਾਰ ਨੂੰ ਆਗਾਹ ਕਰਨਾ ਹੈ, ਸਰਕਾਰ ਤੱਕ ਖਬਰ ਪਹੁੰਚਾਉਣੀ ਹੈ, ਤਾਂ ਅਸੀਂ ਉਹਨਾਂ ਦੀ ਇੱਥੇ ਫੇਵਰ ਦੀ ਗੱਲ ਕਰਾਂਗੇ ਕਿ ਸਰਕਾਰ ਨੂੰ ਚਾਹੀਦਾ ਹੈ ਕਿ ਇਹੋ ਜਿਹੇ ਲੋਕਾਂ ਨੂੰ ਜਿਹੜੀਆਂ ਜ਼ਰੂਰੀ ਸੁਵਿਧਾਵਾਂ ਨੇ ਉਹ ਉਹਨਾਂ ਨੂੰ ਜ਼ਰੂਰ ਦਿੱਤੀਆਂ ਜਾਣ ਤੇ ਤਾਂ ਕਿ ਉਹ ਉਹਨਾਂ ਦਾ ਜਿਹੜਾ ਜੀਵਨ ਪੱਧਰ ਹੈ ਉਹ ਥੋੜ੍ਹਾ ਜਿਹਾ ਉੱਚਾ ਚੁੱਕਿਆ ਜਾ ਸਕੇ। ਅੱਗੇ ਸਾਡੇ ਕੋਲ ਇਹ ਸਾਰੀ ਚਿੱਠੀ ਅਸੀਂ ਖਤਮ ਕੀਤੀ। ਧੰਨਵਾਦ ਸਹਿਤ ਆਪ ਜੀ ਦਾ ਪਾਠਕ, ਥੱਲੇ ਸਾਡਾ ਨਾਂ, ਸਾਡਾ ਐਡਰੈਸ। ਠੀਕ ਹੈ ਜੀ, ਇਹ ਸੀ ਸਾਡੀਆਂ ਦੋ ਚਿੱਠੀਆਂ ਪਲੱਸ ਵਨ ਦੀਆਂ। ਪਹਿਲਾ ਸੀ ਕਿ ਜਿਹੜੇ ਨੌਜਵਾਨਾਂ ਦੇ ਵਿੱਚ ਨਸ਼ੇ ਦੀ ਆਦਤ ਵੱਧ ਰਹੀ ਹੈ, ਉਹਦੇ ਬਾਰੇ ਅਸੀਂ ਅਖਬਾਰ 'ਚ ਛਪਵਾਇਆ, ਤੇ ਦੂਸਰੀ ਸੀ ਚੌਥੇ ਨੰਬਰ ਵਾਲੀ ਕਿ ਝੁੱਗੀਆਂ ਝੌਂਪੜੀਆਂ ਵਾਲਿਆਂ ਦੀ ਜਿਹੜੀ ਸਮੱਸਿਆ ਹੈ ਉਸ ਦੇ ਸੰਬੰਧ ਦੇ ਵਿੱਚ ਅਸੀਂ ਆਪਣਾ ਲੇਖ ਜਿਹੜਾ ਅਖਬਾਰ ਦੇ sampadak ਨੂੰ ਭੇਜਣਾ ਤਾਂ ਕਿ ਅਖਬਾਰ ਵਿੱਚ ਛਾਪਿਆ ਜਾ ਸਕੇ। ਸੋ ਉਮੀਦ ਹੈ ਦੋਵੇਂ ਚਿੱਠੀਆਂ ਸਮਝ ਲੱਗ ਗਈਆਂ ਹੋਣਗੀਆਂ। ਫਿਰ ਵੀ ਕੁਝ ਹੋਰ ਪੁੱਛਣਾ ਚਾਹੋ, ਕੋਈ ਗੱਲ ਸ਼ੇਅਰ ਕਰਨੀ ਚਾਹੋ ਤਾਂ ਮੋਸਟ welcome. ਸਤਿ ਸ਼੍ਰੀ ਅਕਾਲ।